ਮੁੰਡੇ ਆਏ ਮੇਰੇ ਕੋਲੇ, ਮੈਨੂੰ ਕਹਿੰਦੇ ਪੈਸੇ ਦਿਓ, ਮੈਂ ਦਿੱਤੇ ਨਹੀਂ ਜੀ।
ਜੀ।
ਪੈਸੇ ਮੈਂ ਦਿੱਤੇ ਨਹੀਂ ਤੇ ਮੇਰੇ ਸੱਟਾਂ ਹੁੱਟਾਂ ਮਾਰ ਕੇ ਮੇਥੋਂ ਪੈਸੇ ਲੈ ਗਏ ਜੀ ਖੋਹ ਕੇ।
ਕਿੰਨੇ ਪੈਸੇ ਲੈ ਗਏ ਤੁਹਾਡੇ?
10,000 ਰੁਪਏ ਖੋਹ ਕੇ ਲੈ ਗਏ ਜੀ। ਤੇ ਵਾਹਵਾ ਗੰਡਾਸੀਆਂ ਗੰਡੂਸੀਆਂ ਮਾਰੇ, ਉਹਦਾ ਮੈਂ ਆਪਦੇ ਨਾਲ ਪੱਤਰ ਆਇਆ ਸੀਗਾ ਉੱਥੇ ਮੇਰੇ ਕੋਲੇ ਦੁਕਾਨ ਤੇ ਜੀ, ਉਹ ਮੂਹਰੇ ਕਰਕੇ ਤੇ ਮੈਂ ਆਪਦਾ ਬਚਾਅ ਕਰਿਆ, ਇਹਨੇ ਮੈਨੂੰ ਮਾਰ ਦਿੰਦੇ ਜੀ। ਉਹ ਦੋ ਜਣੇ ਸੀਗੇ ਜੀ।
ਮੰਗਦੇ ਕਿਉਂ ਆ? ਕੋਈ ਦੇਣੇ ਸੀ ਤੁਸੀਂ ਪੈਸੇ ਉਹਨਾਂ ਦੇ ਕੋਈ?
ਨਹੀਂ ਜੀ, ਕੁਛ ਨਹੀਂ ਦੇਣਾ ਜੀ, ਉਹ ਚਿੱਟਾ ਚੁੱਟਾ ਲਾਉਂਦੇ ਆ ਜੀ ਤੇ ਚਿੱਟੇ ਵਾਲੇ ਆ ਜੀ, ਉਹ ਚਿੱਟੇ ਵਾਲੇ ਕਰਦੇ ਜੀ ਸਾਰਾ ਕੁਛ।
ਹੂੰ।
ਆਹ ਹੁਣ ਕਹਿ ਕੇ ਗਿਆ ਜੀ ਉਹ ਗੰਡਾਸੀਆਂ ਗੰਡੂਸੀਆਂ ਮਾਰ ਕੇ, ਮੇਰੇ ਕੋਲ ਵੀਡੀਓ ਹੈਗੀ ਵੀ, ਕਹਿ ਕੇ ਗਿਆ ਜੀ, ਉਹ ਕਹਿੰਦਾ ਤੈਨੂੰ ਛੱਡਦੇ ਨਹੀਂ ਗੇ।
ਪੈਸੇ ਵੀ ਲੈ ਗਏ।
ਪੈਸੇ ਵੀ ਲੈ ਗਏ ਜੀ। ਕਾਨੂੰਨ ਦਾ ਹੀ ਹੈ ਜੀ, ਕਾਨੂੰਨ ਹੈ ਨਹੀਂ ਜੀ ਆਪਣੇ, ਬਾਹਲਾ ਬੁਰਾ ਹਾਲ ਹੈ ਜੀ, ਬਾਹਲਾ ਬੁਰਾ ਹਾਲ ਹੈ, ਪੁੱਛੋ ਨਾ ਜੀ। ਦੱਸੋ ਜੀ, ਹੁਣ ਅਸੀਂ ਜਵਾਕ ਪਾਲੀਏ ਕਿ ਇਹਨਾਂ ਨੂੰ ਪੈਸੇ ਦਈਏ ਜੀ?
ਸਬਜ਼ੀ ਵਾਲੇ ਦੇ ਖੋਲੇ, ਕੋਈ ਕਿਸੇ ਦੇ ਖੋਲੇ, ਐ ਹੁੰਦੀ ਰਹਿੰਦੀ ਹੈ, ਚੱਲਦੇ ਰਹਿੰਦਾ ਜੀ।
ਚੱਲਦੇ ਰਹਿੰਦਾ ਹੈ ਕੁਝ। Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਆ, ਜਾਂ ਤਾਂ ਕਿਤੇ ਲੁੱਟ ਖੋਹ ਨੂੰ ਲੈ ਕੇ ਇੱਥੋਂ ਤੱਕ ਕਿ ਗੋਲੀਆਂ ਵੀ ਮਾਰ ਜਾਂਦੇ ਨੇ। ਤਾਂ ਇਸੇ ਤਰੀਕੇ ਦੀ ਇੱਕ ਘਟਨਾ ਵਾਪਰੀ ਹੈ ਪਿੰਡ ਦਬੜੀ ਖਾਨਾ, ਜੈਤੋ ਦੇ ਨਾਲ ਪਿੰਡ ਦਬੜੀ ਖਾਨਾ ਆ, ਜ਼ਿਲ੍ਹਾ ਫਰੀਦਕੋਟ। ਉੱਥੋਂ ਦੇ ਇੱਕ ਦੁਕਾਨਦਾਰ ਤੋਂ ਨਸ਼ੇ ਵਾਲੇ ਪੈਸੇ ਲੈਣ ਆਉਂਦੇ ਆ, ਖੋਹਣ ਆਉਂਦੇ, ਤਾਂ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸਾਡੇ ਨਾਲ ਉਹ ਵੀਰ ਮੌਜੂਦ ਨੇ ਜੋ ਕਿ ਦਬੜੀ ਖਾਨਾ ਪਿੰਡ ਦੇ ਵਿੱਚ ਕਬਾੜ ਦਾ ਕੰਮ ਕਰਦੇ ਨੇ। ਗੱਲਬਾਤ ਕਰਦੇ ਆ ਪੂਰਾ ਮਾਮਲਾ ਕੀ ਹੈ। ਸੱਟਾਂ ਕਾਫੀ ਨੇ, ਹਸਪਤਾਲ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਆ। ਬਾਈ ਜੀ, ਕੀ ਘਟਨਾ ਵਾਪਰੀ ਹੈ? ਤੁਹਾਡੇ ਸੱਟਾਂ ਵੱਜੀਆਂ ਨੇ, ਕਿਸ ਤਰੀਕੇ ਨਾਲ ਲੱਗੀਆਂ?
ਸਰ ਮੈਂ ਦੁਕਾਨ ਤੇ ਸੀ ਜੀ ਤੇ ਉਹ ਮੁੰਡੇ ਆਏ ਮੇਰੇ ਕੋਲੇ, ਮੈਨੂੰ ਕਹਿੰਦੇ ਪੈਸੇ ਦਿਓ, ਮੈਂ ਦਿੱਤੇ ਨਹੀਂ ਜੀ।
ਹੂੰ ਜੀ।
ਪੈਸੇ ਮੈਂ ਦਿੱਤੇ ਨਹੀਂ ਤੇ ਮੇਰੇ ਸੱਟਾਂ ਹੁੱਟਾਂ ਮਾਰ ਕੇ ਮੇਥੋਂ ਪੈਸੇ ਲੈ ਗਏ ਜੀ ਖੋਹ ਕੇ।
ਅੱਛਾ।
ਆਹ ਤੁਹਾਡੇ ਸਾਹਮਣੇ ਜੀ, ਸੱਟਾਂ ਹੁੱਟਾਂ ਮੇਰੇ ਵੱਜੀਆਂ ਜੀ।
ਹੂੰ। ਕਿੰਨੇ ਪੈਸੇ ਲੈ ਗਏ ਤੁਹਾਡੇ ਤੋਂ?
10,000 ਰੁਪਇਆ ਖੋਹ ਕੇ ਲੈ ਗਏ ਜੀ।
10,000 ਰੁਪਇਆ।
ਹਾਂਜੀ, ਆਂਢ ਗੁਆਂਢ ਸੀਗੇ ਜੀ, ਉਹਨਾਂ ਨੇ ਬਚਾਇਆ ਜੀ ਮੈਨੂੰ ਤੇ ਉਹ ਫਿਰ ਵੀ ਨਹੀਂ ਹਟਦੇ ਸੀ।
ਹੂੰ।
ਉਹ ਗੰਡਾਸੀਆਂ ਗੰਡੂਸੀਆਂ, ਵੀਡੀਓ ਮੇਰੇ ਕੋਲੇ, ਕੈਮਰੇ ਲੱਗੇ ਆ ਦੁਕਾਨ ਤੇ ਜੀ ਮੇਰੇ ਕੋਲੇ, ਤੇ ਵਾਹਵਾ ਗੰਡਾਸੀਆਂ ਗੰਡੂਸੀਆਂ ਮਾਰੇ, ਉਹਦਾ ਮੈਂ ਆਪਦੇ ਨਾਲ ਪੱਤਰ ਆਇਆ ਸੀਗਾ ਉੱਥੇ ਮੇਰੇ ਕੋਲੇ ਦੁਕਾਨ ਤੇ ਜੀ, ਉਹ ਮੂਹਰੇ ਕਰਕੇ ਤੇ ਮੈਂ ਆਪਦਾ ਬਚਾਅ ਕਰਿਆ, ਇਹਨੇ ਮੈਨੂੰ ਮਾਰ ਦਿੰਦੇ ਜੀ।
ਅੱਛਾ। ਹੂੰ।
ਉਹ ਦੋ ਜਣੇ ਸੀਗੇ ਜੀ, ਦੋ ਜਣੇ ਸੀ ਜੀ।
ਠੀਕ ਹੈ, ਦੋ ਜਣੇ ਸੀਗੇ ਉਹ। ਹੂੰ। ਕੀ ਕਹਿੰਦੇ ਆ ਕਿ ਮਤਲਬ ਪਹਿਲਾਂ ਵੀ ਤੁਹਾਡੇ ਕੋਲ ਆਏ ਕਦੇ?
ਹਾਂ, ਪਹਿਲਾਂ ਵੀ ਦੋ ਤਿੰਨ ਵਾਰੀ ਆਏ ਜੀ ਮੇਰੇ ਕੋਲ, ਪੈਸੇ ਪੂਸੇ ਮੰਗਦੇ ਆ ਜੀ ਆ ਕੇ, ਤੇ ਅੱਗੇ ਤਾਂ ਨਹੀਂ ਮੈਂ ਦਿੱਤੇ ਜਮਾਂ ਵੀ, ਤੇ ਐਤਕੀ ਮੇਥੋਂ ਖੋਹ ਕੇ ਲੈ ਗਏ ਜੀ ਮੱਲੋ ਮੱਲੀ ਜੀ ਉਹ।
ਹੂੰ। ਹੂੰ। ਮੰਗਦੇ ਕਿਉਂ ਆ? ਕੋਈ ਦੇਣੇ ਸੀ ਤੁਸੀਂ ਪੈਸੇ ਉਹਨਾਂ ਦੇ ਕੋਈ?
ਨਹੀਂ ਜੀ, ਕੁਛ ਨਹੀਂ ਦੇਣਾ ਜੀ, ਉਹ ਚਿੱਟਾ ਚੁੱਟਾ ਲਾਉਂਦੇ ਆ ਜੀ ਤੇ ਚਿੱਟੇ ਵਾਲੇ ਆ ਜੀ, ਉਹ ਚਿੱਟੇ ਵਾਲੇ ਕਰਦੇ ਜੀ ਸਾਰਾ ਕੁਛ ਆਹ ਜੀ।
ਹੂੰ। ਅੱਛਾ। ਠੀਕ ਹੈ, ਮਤਲਬ ਖੋਹ ਕੇ ਲੈ ਗਏ ਤੁਹਾਡੇ ਤੋਂ ਪੈਸੇ।
ਖੋਹ ਕੇ ਲੈ ਗਏ ਜੀ, ਖੋਹ ਕੇ ਲੈ ਗਏ ਜੀ।
ਹੂੰ। 10,000 ਰੁਪਇਆ ਕਿੱਥੇ ਪਿਆ ਸੀ ਉਹ?
10,000 ਰੁਪਇਆ ਜੀ ਮੇਰੀ ਜੇਬ 'ਚ ਹੀ ਸੀ 10,000 ਰੁਪਇਆ।
ਅੱਛਾ, ਜੇਬ ਚੋਂ ਕੱਢ ਕੇ ਲੈ ਗਏ ਆ।
ਹਾਂਜੀ ਜੇ
ਹੂੰ। ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਕੋਲ ਪੈਸੇ ਨੇ ਜੇਬ 'ਚ ਜਾਂ ਕਿੱਦਾਂ?
ਮੇਰੀ ਕਬਾੜ ਦੀ ਦੁਕਾਨ ਹੈ, ਸਭ ਨੂੰ ਪਤਾ ਹੁੰਦਾ ਕਬਾੜੀ ਕੋਲੇ ਪੈਸੇ ਹੁੰਦੇ ਹੀ ਆ ਜੀ ਉਹਨਾਂ ਕੁ ਤਾਂ।
ਹੂੰ। ਹੂੰ।
ਤੇ ਖੋਹ ਕੇ ਲੈ ਗਏ ਜੀ ਮੇਰੇ ਕੋਲੇ, ਸੱਟਾਂ ਹੁੱਟਾਂ ਮਾਰ ਗਏ, ਸਿਰ 'ਚ ਮੇਰੇ ਵਾਹਵਾ ਵੱਜੀ ਹੈ ਜੀ, ਆਹ ਹੱਥ ਉੱਤੇ ਵੱਜੀ ਹੈ ਜੀ, ਆਹ ਗੰਡਾਸੀ ਮਾਰੀ ਸੀ ਇੱਥੇ ਮੇਰੇ ਜੀ।
ਹੂੰ। ਅੱਛਾ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਗੰਡਾਸੀ ਸੀ, ਸਰੀਆ ਸੀ ਜੀ, ਗੰਡਾਸੀ ਤੇ ਸਰੀਆ ਸੀ ਉਹਨਾਂ ਕੋਲੇ।
ਹੂੰ। ਸਿਰ ਦੇ ਵਿੱਚ ਕੀ ਲੱਗਾ ਤੁਹਾਡੇ?
ਸਿਰ 'ਚ ਪਤਾ ਨਹੀਂ ਮੇਰਾ ਸਰੀਆ ਹੀ ਵੱਜਿਆ ਜੀ ਸ਼ਾਇਦ, ਤੇ ਬਚਾਅ ਬਚੂ ਕਰਦੇ ਮੈਨੂੰ ਧਿਆਨ ਨਹੀਂ ਰਿਹਾ ਜੀ, ਬਚਾਅ ਕਰਦੇ ਨੂੰ, ਤੇ ਇਹ ਨਹੀਂ ਪਤਾ ਜੀ ਮੇਰੇ ਵੱਜਿਆ ਕਿ ਗੰਡਾਸੀ ਵੱਜਿਆ ਕਿ ਸਰੀਆ ਵੱਜਿਆ, ਪਰ ਵੱਜਿਆ ਕੁਛ ਜੀ ਬਸ।
ਅੱਛਾ। ਹੂੰ। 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 ਮਤਲਬ ਤੁਹਾਡੇ ਵਾਰ ਕਿਉਂ ਕੀਤਾ? ਤੁਹਾਨੂੰ ਅੱਗੇ ਪਹਿਲਾਂ ਪੈਸੇ ਮੰਗੇ ਉਹਨਾਂ ਨੇ, ਫਿਰ ਕੀ ਵਾਪਰਿਆ ਉਹ ਗੱਲਬਾਤ ਪੂਰੀ ਦੱਸਿਓ।
ਹਾਂ, ਉਹਨਾਂ ਨੇ ਪੈਸੇ ਮੰਗੇ, ਉਹਨਾਂ ਨੇ ਪੈਸੇ ਮੰਗੇ ਸੀ, ਮੈਂ ਦਿੱਤੇ ਨਹੀਂ, ਮੈਂ ਕਿਹਾ ਮੇਰੇ ਕੋਲੇ ਪੈਸੇ ਹੈ ਨਹੀਂ ਗੇ।
ਹੂੰ। ਹੂੰ।
ਤੇ ਉਹ ਮੁੜ ਕੇ ਕਹਿੰਦਾ ਪੈਸੇ ਦੇ, ਮੈਂ ਦਿੱਤੇ ਨਹੀਂ ਜੀ।
ਹੂੰ।
ਉਹ ਬਸ ਉਹ ਫਿਰ ਐਂ ਹੱਥਾਪਾਈ ਕਰਨ ਲੱਗ ਗਏ, ਉਹਨਾਂ ਨੇ ਮੇਰੇ 'ਤੇ ਸੱਟਾਂ ਮਾਰਤੀਆਂ ਜੀ।
ਸੱਟਾਂ ਮਾਰਤੀਆਂ। ਤੁਸੀਂ ਜਦੋਂ ਪਹਿਲਾਂ ਤੁਸੀਂ ਆਖਿਆ ਕਿ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਪੈਸੇ ਮੰਗੇ ਆ, ਤੁਸੀਂ ਕਿਸੇ ਨੂੰ ਕੰਪਲੇਂਟ ਵਗੈਰਾ ਜਾਂ ਥਾਣੇ ਦਰਬਾਰੇ ਕਿਸੇ ਨੂੰ ਦੱਸਿਆ ਪਹਿਲਾਂ ਤੁਹਾਡੇ ਨਾਲ ਘਟਨਾ ਵਾਪਰੀ, ਪੈਸੇ ਮੰਗ ਰਹੇ ਤੁਹਾਡੇ ਤੋਂ ਕੋਈ?
ਹਾਂਜੀ। ਨਹੀਂ, ਮੈਂ ਪਹਿਲਾਂ ਨਹੀਂ ਕੋਈ ਕਾਰਵਾਈ ਕੀਤੀ ਜੀ, ਫਿਰ ਐਤਕੀ ਕਰਦਾ ਜੀ ਮੈਂ।
ਹੂੰ
ਹੁਣ ਮੇਰੇ ਵਾਹਵਾ ਸੱਟਾਂ ਸੁੱਟਾਂ ਮਾਰ ਗਏ ਜੀ, ਤਾਂ ਕਰਕੇ ਜੀ।
ਹੂੰ ਹੂੰ। ਰਹਿੰਦੇ ਕਿੱਥੋਂ ਤੁਸੀਂ?
ਮੈਂ ਜੈਤੋ ਦਾ ਵਸਨੀਕ ਹਾਂ ਜੀ।
ਠੀਕ ਹੈ, ਉੱਥੇ ਦੁਕਾਨ ਆ ਤੁਹਾਡੀ?
ਉੱਥੇ ਮੇਰੀ ਹਾਂਜੀ ਕਬਾੜ ਦੀ ਦੁਕਾਨ ਹੈ ਜੀ, ਉੱਥੇ ਮੈਂ ਕੰਮ ਕਰਦਾ ਜੀ।
ਤੇ ਸੁਖਚੈਨਪੁਰਾ ਬਸਤੀ 'ਚ
ਠੀਕ ਹੈ, ਉੱਥੇ ਮਤਲਬ ਆਉਣਾ, ਕਿਉਂਕਿ ਤੁਹਾਡਾ ਕੰਮ ਉਦੋਂ ਤੁਹਾਨੂੰ ਘਰਾਂ ਘਰਾਂ ਵਿੱਚ ਵੀ ਜਾਣਾ ਹੋਊਗਾ, ਉੱਥੇ ਜਾਂਦੇ ਹੋਵੋਗੇ?
ਨਹੀਂ ਜੀ, ਮੈਂ ਦੁਕਾਨ 'ਤੇ ਹੀ ਰਹਿੰਦਾ ਜੀ ਉੱਥੇ।
ਅੱਛਾ, ਤੁਸੀਂ ਦੁਕਾਨ 'ਤੇ ਹੀ ਕੰਮ ਆ ਤੁਹਾਡਾ?
ਹਾਂਜੀ, ਦੁਕਾਨ 'ਤੇ ਹੀ ਹੈ ਜੀ।
ਠੀਕ ਹੈ, ਤੇ ਹੁਣ ਮਤਲਬ ਤੁਹਾਨੂੰ ਹੁਣ ਵੀ ਡਰ ਲੱਗਦਾ ਹੋਣਾ ਦੁਬਾਰੇ ਉੱਥੇ ਜਾਣ ਤੋਂ?
ਹਾਂਜੀ ਹਾਂਜੀ, ਹੁਣ ਕਹਿ ਕੇ ਗਿਆ ਜੀ ਉਹ ਗੰਡਾਸੀਆਂ ਗੰਡੂਸੀਆਂ ਮਾਰ ਕੇ, ਮੇਰੇ ਕੋਲ ਵੀਡੀਓ ਹੈਗੀ ਵੀ, ਕਹਿ ਕੇ ਗਿਆ ਜੀ, ਉਹ ਕਹਿੰਦਾ ਤੈਨੂੰ ਛੱਡਦੇ ਨਹੀਂ ਗੇ।
ਆ ਛੱਡਦੇ ਨਹੀਂ ਕਹਿੰਦੇ, ਪੈਸੇ ਵੀ ਲੈ ਗਏ ਆ।
ਹਾਂ, ਪੈਸੇ ਵੀ ਲੈ ਗਏ ਜੀ।
ਹੂੰ। ਇਹ ਕੁੱਟਮਾਰ ਪਹਿਲਾਂ ਕੀਤੀ ਕਿ ਪੈਸੇ ਲੈਣ ਤੋਂ ਬਾਅਦ?
ਨਹੀਂ, ਪਹਿਲਾਂ ਕੁੱਟਮਾਰ ਕੀਤੀ, ਫਿਰ ਪੈਸੇ ਲੈ ਗਏ ਜੀ।
ਠੀਕ ਹੈ, ਫਿਰ ਖਿੱਚੋ ਤੁਸੀਂ ਖੋਹ ਕੇ ਲੈ ਗਏ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਕੋਈ ਆਸੇ ਪਾਸੇ ਸੀਗਾ ਤੁਹਾਡੇ ਕੋਈ ਹੋਰ?
ਹਾਂਜੀ, ਆਂਢ ਗੁਆਂਢ ਸੀਗੇ ਜੀ, ਉਹ ਬਾਅਦ 'ਚ ਆਏ ਆ ਜੀ, ਉਹਨਾਂ ਨੇ ਬਚਾਇਆ ਜੀ, ਉਦੋਂ ਰੌਲਾ ਰੂਲਾ ਪਾ ਕੇ ਜਦੋਂ ਮੈਂ।
ਹੂੰ ਹੂੰ ਹੂੰ। ਕੌਣ ਇਹਨਾਂ 'ਚ ਕੌਣ ਸੀ ਜਿਹੜੇ ਬੈਠੇ ਇਹਨਾਂ 'ਚ ਉੱਥੇ? ਇਹਨਾਂ 'ਚ ਤਾਂ ਕੋਈ ਹੈ ਨਹੀਂ।
ਉੱਥੇ ਤਾਂ ਇਹਨਾਂ 'ਚੋਂ ਤਾਂ ਕੋਈ ਨਹੀਂ ਸੀ ਜੀ, ਉਹ ਤਾਂ ਦਬੜੀ ਖਾਨੇ ਦੇ ਹੀ ਸੀ ਜੀ, ਆਂਢ ਗੁਆਂਢ ਸੀਗੇ ਜੀ।
ਠੀਕ ਹੈ, ਠੀਕ ਹੈ। ਹੂੰ।
ਉਹਨਾਂ ਨੇ ਮਾੜਾ ਮੋਟਾ ਉਹਨਾਂ ਨੂੰ ਹਟਾਇਆ ਜੀ, ਨਹੀਂ ਤਾਂ ਉਹ ਮੈਨੂੰ ਮਾਰ ਦਿੰਦੇ ਜੀ ਅੱਜ।
ਠੀਕ ਹੈ, ਮਤਲਬ ਆਮ ਤੌਰ ਤੇ ਤੁਹਾਡੇ ਨਾਲ ਘਟਨਾ ਵਾਪਰੀ ਹੈ ਕਿ ਪਹਿਲਾਂ ਵੀ ਪਿੰਡ 'ਚ ਕਦੇ ਹੋਇਆ ਉਹ ਕੁਛ?
ਮੇਰੇ ਨਾਲ ਨਹੀਂ, ਪਹਿਲਾਂ ਤਾਂ ਨਹੀਂ ਕੋਈ ਹੋਇਆ ਜੀ, ਉਹ ਬਸ ਹੋਰ।
ਕਿਸੇ ਹੋਰ ਨਾਲ ਹੋਇਆ?
ਹਾਂ ਜੀ, ਹੋਇਆ ਜੀ, ਉਹਦੇ ਨਾਲ ਆਪਣਾ ਹੈਗਾ ਜੀ ਸੰਜੂ, ਸੰਜੂ ਹੈਗਾ ਜੀ ਕਿਤਾਬਾਂ ਵਾਲਾ ਉੱਥੇ, ਉਹਦੇ ਨਾਲ ਵੀ ਹੋਇਆ ਜੀ।
ਹੂੰ। ਠੀਕ ਹੈ।
ਉਹਦੇ ਵੀ ਚੱਪਲਾਂ ਚੁੱਪਲਾਂ ਮਾਰ ਕੇ ਉਦੋਂ ਪੈਸੇ ਪੂਸੇ ਮੰਗਦੇ ਸੀ ਜੀ।
ਅੱਛਾ, ਉਹ ਵੀ ਪੈਸੇ ਖੋਹਣ ਵਾਸਤੇ।
ਹਾਂਜੀ ਹਾਂਜੀ, ਉਹੀ ਬੰਦਾ ਸੀ ਜਿਹੜੇ ਨਾਲ ਮੇਰੇ ਨਾਲ ਕਰਕੇ ਗਿਆ ਜੀ, ਉਹੀ ਬੰਦਾ ਸੀ ਜੀ।
ਠੀਕ ਹੈ, ਮਤਲਬ ਇੰਨੇ ਕਿਵੇਂ ਦੇਖਦੇ ਹੋ ਵੀ ਇੰਨੇ ਹੌਸਲੇ ਵੀ ਦੁਕਾਨ ਦੇ ਵਿੱਚ ਵੜ ਕੇ ਕਿਸੇ ਤੋਂ ਪੈਸੇ ਖੋਹ ਲੈਣੇ, ਉਹ ਵੀ ਇਸ ਤਰੀਕੇ ਦੇ ਹੌਸਲੇ ਲੋਕਾਂ ਦੇ।
ਬਸ ਕਾਨੂੰਨ ਦਾ ਹੀ ਹੈ ਜੀ, ਕਾਨੂੰਨ ਹੈ ਨਹੀਂ ਜੀ ਆਪਣੇ, ਬਾਹਲਾ ਬੁਰਾ ਹਾਲ ਹੈ ਜੀ, ਬਾਹਲਾ ਬੁਰਾ ਹਾਲ ਹੈ, ਪੁੱਛੋ ਨਾ ਜੀ।
ਹੂੰ ਹੂੰ
ਦੱਸੋ ਜੀ, ਹੁਣ ਅਸੀਂ ਜਵਾਕ ਪਾਲੀਏ ਕਿ ਇਹਨਾਂ ਨੂੰ ਪੈਸੇ ਦੇਈਏ ਜੀ?
ਹੂੰ।
ਬਾਹਲਾ ਬੁਰਾ ਹਾਲ ਹੈ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਮਤਲਬ ਹਸਪਤਾਲ ਦੇ ਵਿੱਚ ਤੁਹਾਡੀ ਕਾਰਵਾਈ ਕਰ ਰਹੇ ਨੇ ਕੋਈ?
ਮੈਨੂੰ ਹਜੇ ਤਾਂ ਜੀ ਮੈਂ ਥਾਣੇ ਜਾਣਾ ਹੈ ਜੀ, ਹਜੇ ਮੈਂ ਕੱਟ ਕੇ ਦਿੱਤੇ, ਫਰੀਦਕੋਟ ਜਾਣਾ ਜੀ, ਸਰਕਾਰੀ ਹਸਪਤਾਲ 'ਚ ਮੈਨੂੰ ਪਰਚਾ ਕੱਟ ਕੇ ਦਿੱਤਾ ਜੀ, ਅਤੇ ਉੱਥੇ ਜਾਊਂਗਾ ਜੀ, ਫਿਰ ਦੇਖੋ ਜੀ ਕੀ ਬਣਦਾ ਜੀ।
ਹੂੰ ਹੂੰ
ਮੈਨੂੰ ਇਨਸਾਫ ਚਾਹੀਦਾ ਜੀ।
ਹੂੰ। ਹੁਣ ਕਾਰਵਾਈ ਕਰਾਉਣੀ ਚਾਹੁੰਦੇ ਉਹਨਾਂ ਦੇ ਉੱਪਰ?
ਹਾਂਜੀ ਹਾਂਜੀ, ਕਾਰਵਾਈ ਕਰਾਉਣਾ ਚਾਹੁੰਦਾ ਜੀ ਮੈਂ।
ਹੂੰ। ਨਾਲ ਮਤਲਬ ਜਿਵੇਂ ਤੁਸੀਂ ਆਖਿਆ ਕਿ ਹੋਰ ਦੁਕਾਨ ਤੋਂ ਵੀ ਲੈ ਗਏ, ਉਹਨਾਂ ਨੇ ਕੋਈ ਕਾਰਵਾਈ ਕਰਾਈ ਸੀ ਉਹਨਾਂ ਉੱਪਰ ਕਿ ਨਹੀਂ?
ਨਹੀਂ, ਉਹ ਉਹਨਾਂ ਨੇ ਕੁਛ ਨਹੀਂ ਕਰਾਇਆ ਜੀ।
ਹੂੰ।
ਡਰਦੇ ਕੋਈ ਨਹੀਂ ਕਰਾਉਂਦੇ ਜੀ, ਕਰਨ ਕੀ ਜੀ, ਡਰਦੇ ਨਹੀਂ ਕਰਾਉਂਦੇ ਜੀ, ਕਰਨ ਕੀ ਵੀ ਡਰਦੇ ਆ ਰਾਹ 'ਚ ਆਉਣਾ ਜਾਣਾ ਜੀ ਸਾਡਾ ਨਾ ਲੈ ਕੇ ਨਹੀਂ ਮੰਗਦੇ ਰਹਿੰਦੇ ਜੀ ਕਈ ਵਾਰੀ ਪੈਸੇ ਪੂਸੇ।
ਹਾਂਜੀ। ਹੂੰ। ਹਾਂਜੀ, ਤੁਹਾਡੇ ਤੋਂ ਵੀ ਲੈ ਗਏ? ਤੁਹਾਡਾ ਕਿੱਥੇ ਹੈ?
ਉੱਥੇ ਦੁਕਾਨ ਤੇ ਬੜੀ ਖਾਨੇ ਮੁੰਡਾ ਮੇਰਾ ਜੀ, ਵੈਸੇ ਦੁਕਾਨ ਹੈ ਮੇਰੀ, ਭਾਂਡਿਆਂ ਦੀ ਦੁਕਾਨ ਹੈ ਪੀਰਖਾਨੇ ਦੇ ਥੱਲੇ।
ਅੱਛਾ, ਦਵੜੀ ਖਾਨੇ ਦੁਕਾਨ ਆ। ਠੀਕ ਹੈ, ਪੈਸੇ ਮੰਗਦੇ ਰਹਿੰਦੇ ਉੱਥੇ ਆਏ?
ਹਾਂਜੀ, ਉੱਥੇ ਦੁਕਾਨ ਹੈ ਮੇਰੀ। ਉੱਥੇ ਆਉਂਦੇ ਜਾਂਦੇ ਜੀ ਐਂ ਮੰਗਦੇ ਰਹਿੰਦੇ ਪੈਸੇ ਪੂਸੇ, ਪਰ ਸਾਨੂੰ ਡਰ ਲੱਗਦਾ ਜੀ ਰਾਹ 'ਚ ਆਉਂਦੇ ਜਾਂਦੇ ਨਾ ਜਾਣ ਮਾਰ ਸੇੜ ਕਰ ਜਾਣ ਸਾਨੂੰ।
ਹੂੰ ਹੂੰ। ਤੁਸੀਂ ਤਾਂ ਮਤਲਬ ਰੋਟੀ ਕਮਾਉਣ ਜਾਂਦੇ ਹੋ ਕਿਸੇ ਹੋਰ ਪਿੰਡ, ਪਰ ਉੱਥੇ ਆਹ ਹਾਲਾਤ ਨੇ।
ਕੀ ਕਰੀਏ, ਰੋਟੀ ਕਮਾਉਣ ਜਾਂਦੇ ਹਾਂ ਬਸ, ਕੀ ਕਰੀਏ। ਹਾਂ, ਬਸ ਹਾਲਾਤ ਰਾਹ 'ਚ ਬਹੁਤ ਡਰ ਲੱਗਦਾ ਜੀ, ਆਉਂਦੇ ਜਾਂਦੇ ਨਾ ਬਹੁਤ ਡਰਦੇ ਆਉਂਦੇ ਜਾਂਦੇ ਅਸੀਂ ਉੱਥੋਂ ਦੀ।
ਹੂੰ। ਇਹ ਪਹਿਲਾਂ ਸੀਗਾ ਕਦੇ ਆਏ ਕਿ ਹੁਣ ਹੀ ਹੋਣ ਲੱਗਾ?
ਹਾਂਜੀ, ਇਸ ਨਾ ਜੀ ਇਹ ਕਈ ਦਿਨਾਂ ਚੱਲੀ ਜਾਂਦਾ, ਸਾਡੇ ਨਾਲ ਨਹੀਂ ਹੋਇਆ ਸੀ ਜਾਣੀ ਕਿ ਇਸ ਤਰ੍ਹਾਂ ਵਾਰਦਾਤ ਕਦੇ ਵੀ।
ਅੱਛਾ, ਪਹਿਲਾਂ ਤੁਹਾਡੇ ਨਾਲ ਵੀ
ਇਹ ਪਹਿਲੀ ਵਾਰੀ ਸਾਡੇ ਇਸ ਮੁੰਡੇ ਨਾਲ ਹੋਇਆ ਹੁਣ ਇਹ ਤੱਕ।
ਹੂੰ।
ਉਹ ਬਾਕੀ ਸਬਜ਼ੀ ਵਾਲੇ ਦੇ ਖੋਲੇ, ਕੋਈ ਕਿਸੇ ਦੇ ਖੋਲੇ, ਐ ਹੁੰਦੀ ਹੀ ਰਹਿੰਦੀ ਹੈ ਉੱਧਰ, ਚੱਲਦੇ ਰਹਿੰਦਾ ਜੀ।
ਚੱਲਦੇ ਰਹਿੰਦਾ ਹੈ ਕੁਝ।
ਇਹ ਬਾਤ ਹਾਂ, ਹਾਲਾਤ ਖਰਾਬ ਜੀ ਇਹ।
ਇਹ ਹਾਲਾਤ ਨੇ ਇਹ।
ਜੀ।
ਤੁਹਾਡਾ ਬਾਈ, ਤੁਹਾਡਾ ਕਿੱਥੇ ਕੰਮ ਹੈ ਜੀ?
ਮੈਂ ਤਾਂ ਲੋਕਲ ਜੈਤੋ ਤੋਂ ਹੀ ਹਾਂ।
ਤੁਸੀਂ ਲੋਕਲ ਹੀ ਹੋ, ਤੁਸੀਂ ਰਿਸ਼ਤੇਦਾਰ ਹੋ ਇਹਨਾਂ ਦੇ?
ਹਾਂਜੀ, ਗੁਆਂਢ
ਗੁਆਂਢੀ।
ਗੁਆਂਢ ਚ।
'ਚ ਰਹਿੰਦੇ ਜੀ।
ਹਾਂ, ਦਬੜੀ ਖਾਨੇ। ਬਾਬਾ, ਤੁਸੀਂ ਦਬੜੀ ਖਾਨੇ ਤੋਂ ਆ?
ਹਾਂਜੀ।
ਕੀ ਕੀ ਵਾਪਰਦਾ ਉੱਥੇ ਅੱਜ? ਜਿਵੇਂ ਵਾਕਈ ਘਟਨਾ ਵਾਪਰੀ ਉੱਥੇ?
ਵਾਪਰਦੀਆਂ ਜੀ, ਰਾਹ 'ਚ ਵਾਪਰਦੀਆਂ ਹੀ ਹੈ।
ਹੂੰ।
ਆਹ ਜੈਤੋ ਦੇ ਰਾਹ 'ਚ ਤਾਂ ਵਾਪਰਦੀਆਂ ਹੀ ਹੈ ਜੀ।
ਅੱਛਾ।
ਹਾਂ, ਤਿੰਨ ਚਾਰ ਵਾਰੀ ਮੈਂ ਆਹ ਹੁਣੇ 2 ਮਹੀਨੇ 'ਚ ਹੀ ਹੋ ਗਈਆਂ।
ਹੂੰ
ਕਿਸੇ ਦਾ ਗੀਜਾ ਕੱਟ ਲਿਆ, ਕਿਸੇ ਦੀਆਂ ਮੋਬਾਇਲ ਖੋਹ ਲਿਆ, ਕਿਸੇ ਦਾ ਕੁਛ ਹੋ ਗਿਆ, ਐਂ ਹੁੰਦਾ ਹੀ ਹੈ।
ਹੂੰ। ਹੁੰਦਾ ਹੀ ਰਹਿੰਦਾ ਉੱਥੇ।
ਹਾਂ, ਹੁੰਦਾ ਹੀ ਰਹਿੰਦਾ, ਪਰ ਮੈਂ ਇਹ ਨਹੀਂ ਆਂਦਾ, ਆਪਾਂ ਕਿਹੜਾ ਵੇਖੇ ਆ ਵੀ।
ਜਿਵੇਂ ਉਹ ਕਹਿੰਦੇ,
ਹਾਂ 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 ਹਾਂ
ਮਤਲਬ ਆਹ ਨਹੀਂ ਤੁਸੀਂ ਵੇਖਿਆ, ਆਮ ਤੌਰ ਤੇ ਹੁੰਦਾ। ਜਿਵੇਂ ਉਹ ਨਸ਼ੇ ਵਾਲੇ ਮੁੰਡੇ ਆ, ਚਿੱਟੇ ਵਾਲੇ ਹੈਗੇ ਆ ਪਿੰਡ ਦੇ ਵਿੱਚ ਉਵੇਂ
ਹਾਂ ਹਾਂ, ਚਿੱਟੇ ਵਾਲੇ ਤਾਂ ਹੈਗੇ ਆ ਜੀ ਪਿੰਡ ਦੇ।
ਲੁੱਟਾਂ ਖੋਹਾਂ ਕਰਦੇ ਆ ਉਹ?
ਹਾਂ, ਲੁੱਟਾਂ ਖੋਹਾਂ ਕਰਦੇ ਆ।
ਕਿਉਂਕਿ ਚਿੱਟਾ ਫਿਰ ਉਹ ਲੁੱਟਾਂ ਖੋਹਾਂ ਕਰਕੇ ਪੂਰਾ ਕਰਦੇ ਆ ਆਪਦਾ।
ਹਾਂ ਹਾਂ, ਇਹੀ ਕਰਦੇ ਆ, ਹੋਰ ਕੰਮ ਤਾਂ ਕੋਈ ਹੈ ਹੀ ਨਹੀਂ ਇਹਨਾਂ ਨੂੰ।
ਹੂੰ ਹੂੰ, ਬਿਲਕੁਲ।
ਹਾਂ, ਕੰਮ ਤਾਂ ਹੈ ਨਹੀਂ ਕੋਈ।
ਉਹ ਵੈਸੇ ਕੋਈ ਗੇੜਾ ਗੂੜਾ ਵੱਜਦਾ ਪੁਲਿਸ ਦਾ ਪਿੰਡ 'ਚ, ਨਿਗਾਹ ਨੂਗਾ ਰੱਖਣ ਨੂੰ ਹੈ ਕੋਈ ਉੱਥੇ?
ਨਾ ਜੀ, ਆਪਾਂ ਤਾਂ ਇੱਥੇ ਹੀ ਹੁੰਦੇ ਹਾਂ, ਆਪਣੀ ਤਾਂ ਡਿਊਟੀ ਇੱਥੇ ਹੀ।
ਹੂੰ, ਠੀਕ ਹੈ।
ਹਾਂ।
ਹਾਂਜੀ।
ਪੁਲਿਸ ਕੋਈ ਗੇੜਾ ਹੀ ਨਹੀਂ ਮਾਰਦੀ ਜੀ ਉੱਥੇ, ਕੋਈ ਨਹੀਂ ਗੇੜਾ ਮਾਰਦੀ ਜੀ ਪੁਲਿਸ ਨਾ ਜੀ।
ਹੂੰ। ਕੋਈ ਨਹੀਂ ਮਾਰਦੀ, ਮਤਲਬ ਡਰ ਨਹੀਂ ਹੈਗਾ ਉਹਨਾਂ ਦੇ ਮਨ ਦੇ ਵਿੱਚ।
ਨਾ ਨਾ, ਹੈ ਨਹੀਂ ਕੋਈ, ਐਂ ਡਰਦੇ ਆ
ਆਏ ਬਈ ਕਦੇ ਕੋਈ ਉੱਥੇ ਗੇੜਾ ਗੂੜਾ ਮਾਰਨ ਪੁਲਿਸ ਪ੍ਰਸ਼ਾਸਨ ਕੋਈ ਜਾਂ ਕੋਈ ਹੋਰ ਉੱਥੇ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਅਸੀਂ, ਡਰਦੇ ਹੀ ਜਾਂਦੇ ਜੀ, ਰੋਟੀ ਕਮਾਉਣ ਡਰਦੇ ਹੀ ਆ ਜਾਂਦੇ ਆ।
ਹੂੰ।
ਕਰੀਏ ਕੀ, ਜਾਣਾ ਪੈਂਦਾ ਹੁਣ, ਕਰੀਏ ਕੀ ਰੋਟੀ ਪਿੱਛੇ।
ਇਹਦਾ ਬਾਪ ਹੈ ਜੀ, ਇਹਦਾ ਬਾਪ ਹੈ, ਇਹਦੀ ਵੀ ਦੁਕਾਨ ਉੱਥੇ ਹੀ ਹੈ।
ਜੀ ਜੀ ਜੀ, ਹਾਂ ਹਾਂ, ਉਹਨਾਂ ਦੋਵਾਂ ਦਾ ਕੰਮ ਉੱਥੇ ਆ।
ਹਾਂ, ਇਹਦੀ ਵੀ ਦੁਕਾਨ ਉੱਥੇ ਹੀ ਹੈ ਅਤੇ ਇਹਦੀ ਵੀ ਦੁਕਾਨ ਉੱਥੇ ਹੀ ਹੈ, ਅੱਡੋ ਅੱਡੀ ਦੁਕਾਨਾਂ ਦੋਨਾਂ ਨੂੰ।
ਬਿਲਕੁਲ।
ਹਾਂ।
ਠੀਕ ਹੈ ਜੀ, ਧੰਨਵਾਦ ਜੀ।